ਭਾਈ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਮਨਜ਼ੂਰ ਕਰ ਲਈ ਗਈ ਹੈ। ਨਾਮਜ਼ਦਗੀ ਮਨਜ਼ੂਰ ਹੋਈ ਹੈ ਔਰ ਉਹਦੇ ਨਾਲ ਨਾਲ ਹੁਣ ਇਹ ਸਾਫ਼ ਹੋ ਗਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੇਬਾਕ ਨਿੱਤਰਨਗੇ ਔਰ ਉਹ ਚੋਣ ਮੈਦਾਨ ਦੇ ਵਿੱਚ ਉਤਰ ਕੇ ਤੇ ਚੋਣ ਪ੍ਰਕਿਰਿਆ ਦੇ ਵਿੱਚ ਅਮਲ ਲਿਆਉਣਗੇ। ਪ੍ਰਚਾਰ ਲਗਾਤਾਰ ਚੱਲਦਾ ਪਿਆ, ਦਿਨੋਂ ਦਿਨ ਚੱਲਦਾ ਪਿਆ। ਪਰਿਵਾਰ ਦੀ ਕੋਸ਼ਿਸ਼ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਜਿਹੜੀ ਉਹਨਾਂ ਨੂੰ ਮਿਲ ਜਾਵੇ। ਹਾਲਾਂਕਿ ਅਜੇ ਤੱਕ ਇਹ ਕਿਆਸਰਾਈਆਂ ਚੱਲ ਰਹੀਆਂ ਸੀ ਕਿ ਹੋ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾਮਜ਼ਦਗੀ ਜਿਹੜੀ ਹੈ ਉਹ ਨਾ ਦਿੱਤੀ ਜਾਵੇ। ਖੈਰ, ਨਾਮਜ਼ਦਗੀ ਜਿਹੜੀ ਹੈ ਉਹ ਦੇ ਦਿੱਤੀ ਗਈ ਔਰ ਨਾਮਜ਼ਦਗੀ ਮਨਜ਼ੂਰ ਕਰ ਲਈ ਗਈ। ਇਸ ਦੇ ਬਾਬਤ ਵੈਬਸਾਈਟ ਉੱਤੇ ਵੀ ਅਪਡੇਟ ਜਿਹੜਾ ਉਹ ਹੁਣ ਸਾਹਮਣੇ ਪ੍ਰਤੀਤ ਹੋਣ ਲੱਗ ਗਿਆ। ਪਹਿਲਾਂ ਸਟੇਟਸ ਸ਼ੋ ਹੋ ਰਿਹਾ ਸੀਗਾ ਤੇ ਉਸ ਸਟੇਟਸ ਦੀ ਥਾਂ ਦੇ ਉੱਤੇ ਹੁਣ ਅਪਰੂਵਡ ਸ਼ੋ ਕੀਤਾ ਜਾ ਰਿਹਾ, ਜਿਸ ਦੇ ਆਧਾਰ ਤੇ ਇਹ ਪਤਾ ਲੱਗ ਗਿਆ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਨੂੰ ਮਨਜ਼ੂਰ ਕਰ ਲਿਆ ਗਿਆ ਔਰ ਇਸ ਦੇ ਆਧਾਰ ਦੇ ਉੱਤੇ ਹੁਣ ਜ਼ਾਹਿਰਤਨ ਚੋਣ ਮੈਦਾਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਨਿੱਤਰ ਆਏ ਨੇ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕਵਰਿੰਗ ਉਮੀਦਵਾਰ ਦੇ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਵੱਲੋਂ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਭਰੇ ਗਏ ਸਨ, ਪਰ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਮਨਜ਼ੂਰ ਕਰ ਲਈ ਗਈ ਹੈ ਤਾਂ ਇਸ ਆਧਾਰ ਦੇ ਉੱਤੇ ਹੁਣ ਆ ਕੇ ਉਸ ਨਾਮਜ਼ਦਗੀ ਦੀ ਕੋਈ ਲੋੜ ਨਹੀਂ ਰਹਿ ਜਾਂਦੀ। ਭਾਈ ਅੰਮ੍ਰਿਤਪਾਲ ਸਿੰਘ ਹੁਣ ਆਪ ਇਸ ਮੈਦਾਨ ਦੇ ਵਿੱਚ ਨਿੱਤਰਨਗੇ। ਜੋ ਹਾਲਾਤ ਚੱਲਦੇ ਪਏ ਨੇ ਉਹਨਾਂ ਦੇ ਮੱਦੇਨਜ਼ਰ ਇਹ ਸਾਫ਼ ਪ੍ਰਤੀਤ ਹੋ ਰਿਹਾ ਕਿ ਭਾਈ ਸਾਹਿਬ ਦਾ ਸਮਰਥਨ ਦਿਨੋਂ ਦਿਨ ਵੱਧਦਾ ਪਿਆ ਔਰ ਸਮਰਥਨ ਵੱਧਦਾ ਪਿਆ ਤਾਂ ਇਸ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਖਡੂਰ ਸਾਹਿਬ ਦੀ ਬਾਜ਼ੀ ਜਿਹੜੀ ਹੈ ਉਹ ਪਲਟ ਜਾਵੇ। ਹੁਣ ਕਈ ਬੁੱਧੀਜੀਵੀ, ਕਈ ਚੋਣ ਚਿੰਤਕ ਜਿਹੜੇ ਨੇ ਉਹ ਸਾਫ਼ ਇਸੇ ਤਰ੍ਹਾਂ ਗੱਲ ਕਰਦੇ ਵੀ ਨਜ਼ਰ ਆ ਰਹੇ ਨੇ ਕਿ ਖਡੂਰ ਸਾਹਿਬ ਦੇ ਵਿੱਚ ਵੱਡਾ ਬਦਲ ਦੇਖਣ ਨੂੰ ਮਿਲ ਸਕਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਵੱਡੇ ਪੱਧਰ ਦੇ ਉੱਤੇ ਇੱਥੇ ਹਿਲਜੁਲ ਹੋ ਸਕਦੀ ਹੈ ਔਰ ਹੋ ਸਕਦਾ ਕਿ ਨਤੀਜੇ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਪੂਰੇ ਜਾਣ। ਹਾਲਾਂਕਿ ਲੋਕਾਂ ਨੂੰ ਪੂਰਨ ਵਿਸ਼ਵਾਸ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੀ ਜਿੱਤਣਗੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤਾਂ ਇਸੇ ਸੀਟ ਤੋਂ ਇੱਕ ਹੋਰ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਉਹ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਫਰੀਦਕੋਟ ਤੋਂ ਤਾਲੁਕ ਰੱਖਦੇ ਨੇ ਦੱਸਿਆ ਜਾ ਰਿਹਾ ਔਰ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦਾ ਲਿੰਕ ਦੱਸਿਆ ਜਾ ਰਿਹਾ ਹੈ, ਸੂਬਾ ਪ੍ਰਧਾਨ ਦੱਸੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ। ਖੈਰ, ਉਹ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਦੇ ਪਏ ਨੇ, ਅਜੇ ਉਹਨਾਂ ਦਾ ਵੀ ਜਿਹੜਾ ਨਾਮਜ਼ਦਗੀ ਉੱਥੇ ਮੌਜੂਦ ਹੈ ਔਰ ਤਸਵੀਰਾਂ ਦੇ ਵਿੱਚ ਦੋ ਬਾਣਾਧਾਰੀ ਸਿੰਘ ਯਾਨੀ ਕਿ ਦਮਾਲਾਧਾਰੀ ਸਿੰਘ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਦਸਤਾਰਧਾਰੀ ਸਿੰਘ ਨਜ਼ਰ ਆ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਨ੍ਹਾਂ ਨੂੰ ਅਪਰੂਵ ਕਰ ਦਿੱਤਾ ਗਿਆ ਔਰ ਦੂਜੇ ਵੀ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਕਥਿਤ ਤੌਰ ਤੋਂ ਫਰੀਦਕੋਟ ਤੋਂ ਤਾਲੁਕ ਰੱਖਦੇ ਨੇ। ਖੈਰ, ਇਹ ਵੀ ਆਪਣੇ ਆਪ ਦੇ ਵਿੱਚ ਵਿਵਾਦ ਦਾ ਵਿਸ਼ਾ ਹੈ ਕਿ ਆਖਿਰਕਾਰ ਸੇਮ ਨਾਮ, ਸੇਮ ਤਰ੍ਹਾਂ ਦਾ ਪਹਿਰਾਵਾ ਕਿਉਂ ਲਿਆਂਦਾ ਗਿਆ, ਜਾਂ ਲਿਆਂਦਾ ਗਿਆ ਜਾਂ ਆਪ ਆਏ ਨੇ, ਇਹਦੇ ਵਿੱਚ ਵੀ ਅਜੇ ਦੁਚਿੱਤੀ ਹੈਗੀ ਹੈ। ਖੈਰ, ਇਹਨਾਂ ਮਸਲਿਆਂ ਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਇਹ ਕਲੀਅਰ ਕਰ ਦਿੱਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਖੁੱਲ੍ਹ ਕੇ ਹੁਣ ਚੋਣ ਮੈਦਾਨ ਦੇ ਵਿੱਚ ਨਿੱਤਰਨਗੇ, ਉਹਨਾਂ ਦੀ ਨਾਮਜ਼ਦਗੀ ਅਪਰੂਵ ਕਰ ਲਈ ਗਈ ਹੈ।
Subscribe to One India channel and never miss an update.